ਦੋਸਤੋ ਅਸੀਂ ਜਦੋਂ ਵੀ ਕਿਸੇ ਗੁਰੂ ਘਰ ਜਾਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾਂਦੇ ਹਾਂ ਤਾਂ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਮੱਥਾ ਟੇਕਣ ਵਾਲੀ ਸਿੱਖ ਸਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਦਮਸਕਾਰ ਕਰਨ ਤੋਂ ਪਹਿਲਾਂ ਕੜਾ ਪ੍ਰਸ਼ਾਦ ਦੀ ਦੇਗ ਵਾਲੀ ਇੱਕ ਪਰਚੀ ਕਟਵਾਉਂਦੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਬੋਰਡ ਦੇ ਪੱਤੇਆਂ ਦੀ ਬੜੀ ਕੌਲੀ ਦੇ ਵਿੱਚ ਦੇਗ ਦਿੱਤੀ ਜਾਂਦੀ ਹੈ ਜਾਂ ਥਾਲੀ ਵਿੱਚ ਪਾ ਕੇ ਦੇਗ ਦਿੱਤੀ ਜਾਂਦੀ ਹੈ ਇਸ ਤੋਂ ਬਾਅਦ ਫਿਰ ਇੱਕ ਸਿੰਘ ਵੱਲੋਂ ਮੱਥਾ ਟੇਕਣ ਤੋਂ ਪਹਿਲਾਂ ਜਾਂ ਬੱਥਾ ਟੇਕਰ ਤੋਂ ਬਾਅਦ ਉਸ ਦੇਗ ਨੂੰ ਭੋਗ ਲਗਾਇਆ ਜਾਂਦਾ ਹੈ ਤੇ ਕੁਝ ਕੜਾ ਪ੍ਰਸ਼ਾਦ ਦੀ ਦੇਗ ਰੱਖ ਲਈ ਜਾਂਦੀ ਹੈ ਤੇ ਬਾਕੀ ਬੱਥਾ ਟੇਕੜਾ ਇਹ ਸ਼ਰਧਾਲੂ ਨੂੰ ਦੇ ਦਿੱਤੀ ਜਾਂਦੀ ਹੈ ਇਸ ਬਾਰੇ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਅਜੇ ਵੀ ਹੈਡ ਜੋ ਇਹ ਗੱਲ ਆਪ ਹੀ ਆਖਦੇ ਸੁਣੇ ਜਾ ਸਕਦੇ ਕਿ ਕੜਾ ਪ੍ਰਸ਼ਾਦ ਵਾਸਤੇ ਪੈਸੇ ਦੇ ਕੇ ਪਰਚੀ ਕਟਵਾਉੜ ਦਾ ਇਹ ਟਕਵੰਜ ਬਾਬਿਆਂ ਵੱਲੋਂ ਅਤੇ ਛੋਬੜੀ ਕਮੇਟੀ ਵੱਲੋਂ ਬਾਆ ਇਕੱਠੀ ਕਰਨ ਵਾਸਤੇ ਹੀ ਸ਼ੁਰੂ ਕੀਤਾ ਹੋਇਆ ਹੈ ਜਿਹੜਾ ਜ਼ਿਆਦਾ ਪੈਸੇ ਦਿੰਦਾ ਉਸ ਨੂੰ ਜ਼ਿਆਦਾ ਦੇਖ ਮਿਲਦੀ ਹੈ ਤੇ ਘੱਟ ਪੈਸਿਆਂ ਵਾਲੇ ਨੂੰ ਘੱਟ ਪਰ ਦੇਖ ਵਾਸਤੇ ਪੈਸੇ ਦੇ ਕੇ ਪਰਚੀ ਕਟਵਾਉਣ ਦੀ ਇਹ ਰੀਤ ਤੋਰੀ ਕਿਸ ਵੱਲੋਂ ਗਈ ਕੀ ਹੈ ਇਸ ਦਾ ਇਤਿਹਾਸ ਕੀ ਇਹ ਰੀਤ ਸਿੱਖ ਗੁਰੂ ਸਾਹਿਬਾ ਜੀ ਨੇ ਸ਼ੁਰੂ ਕੀਤੀ ਸੀ ਜਾਂ ਫਿਰ ਇੱਕ ਪੈਸੇ ਕਬਾੜ ਦੀ ਹੀ ਤਕਰੀਕ ਹੈ ਕੀ ਹੈ ਇਸ ਦੀ ਅਸਲੀਅਤ ਜਿਸ ਬਾਰੇ ਅੱਜ 90% ਸਿੱਖ ਨਹੀਂ ਜਾਣਦੇ ਹੋਣਗੇ ਇਸ ਸੱਤ ਵੱਧ ਦੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਅੱਜ ਦੇ ਇਸ ਐਪੀਸੋਡ ਵਿੱਚ ਸਾਂਝੇ ਕਰਾਂਗੇ ਕੜਾ ਪ੍ਰਚਾਰ ਦੀ ਪਰਚੀ ਦੀ ਅਸਲੀਅਤ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਪਰ ਉਸ ਤੋਂ ਪਹਿਲਾਂ ਬੇੜਤੇ ਆਖੇ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਿਓ ਅਤੇ ਅੱਗੇ ਸ਼ੇਅਰ ਜਰੂਰ ਕਰ ਦਿਓ ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਦੋਸਤੋ ਸਾਨੂੰ ਕੜਾ ਪ੍ਰਚਾਰ ਦੀ ਪਰਚੀ ਦਾ ਇਤਿਹਾਸ ਪਤਾ ਕਰਨ ਵਾਸਤੇ ਜਾਣਾ ਪਵੇਗਾ ਸਿੱਖ ਰਾਜ ਦੇ ਸ਼ੇਰੇ ਪੱਜਾ ਬਾਹਰਾਜਾ ਰਣਜੀਤ ਸਿੰਘ ਦੇ ਰਾਜਕਾਲ ਵਿੱਚ ਜਿਸ ਵੇਲੇ ਸਿੱਖਾ ਦੇ ਰਾਜੇ ਬਾਹਰਾਜਾ ਰਣਜੀਤ ਸਿੰਘ ਦਾ ਪੰਜਾਬ ਉੱਤੇ ਰਾਜ ਸੀ ਤਾਂ ਉਸ ਵਕਤ ਸ੍ਰੀ ਅਕਾਲ ਤਖਤ ਸਹਿਬ ਉੱਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਜਥੇਦਾਰ ਸਨ ਜਿੱਥੇ ਆਮ ਪਰਜਾ ਜਦੋਂ ਬਾਹਰਾਜਾ ਰਣਜੀਤ ਸਿੰਘ ਕੋਲੋਂ ਲੱਗਦਾ ਸੀ ਤਾਂ ਇੱਕ ਵਾਰ ਸਿਰ ਝੁਕਾ ਲਈਦੀ ਸੀ ਜੇਕਰ ਛੇਰੇ ਪੰਜਾਬ ਨਾਲ ਕੋਈ ਆਮ ਬੰਦਾ ਗੱਲਬਾਤ ਵੀ ਕਰਨੀ ਚਾਹਦਾ ਸੀ ਤਾਂ ਉਹ ਸਿਰ ਝੁਕਾ ਕੇ ਗੱਲ ਕਰਦਾ ਸੀ ਪਰ ਉਸ ਵਕਤ ਪੂਰੇ ਪੰਜਾਬ ਵਿੱਚੋਂ ਸਿਰਫ ਇੱਕੋ ਜੋਦਾ ਸੀ ਅਕਾਲੀ ਬਾਬਾ ਫੂਲਾ ਸਿੰਘ ਜੋ ਬਾਹਰਾਜੇ ਨਾਲ ਬਿੜਨ ਸਿਰ ਝੁਕਾਏ ਜੁਰਤ ਨਾਲ ਗੱਲ ਕਰ ਸਕਦਾ ਸੀ ਅਕਾਲੀ ਫੂਲਾ ਸਿੰਘ ਸਾਰੇ ਪੰਜਾਬ ਨੂੰ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਸਨ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਰਤਬਾ ਰਾਜਿਆਂ ਬਾਹਰਾਜੇ ਅਤੇ ਦਰਬਾਰੀ ਤਖਤਾ ਤੋਂ ਕਿਤੇ ਜ਼ਿਆਦਾ ਉੱਚਾ ਹੈ ਸਿੱਖ ਰਾਜ ਵੇਲੇ ਜਦੋਂ ਸ੍ਰੀ ਦਰਬਾਰ ਸਾਹਿਬ ਅਧਰ ਕੜਾ ਪ੍ਰਸ਼ਾਦੀ ਦੇਗ ਵਰਤਾਈ ਜਾਂਦੀ ਸੀ ਤਾ ਉਸ ਦੇ ਬਾਹਾਰਾਜਾ ਰਣਜੀਤ ਸਿੰਘ ਦੇ ਸ਼ਾਹੀ ਖਜ਼ਾਨਿਆਂ ਵਿੱਚੋਂ ਆਉਦੀ ਸੀ ਅਤੇ ਅਰਦਾਸ ਵਿੱਚ ਵੀ ਇਹ ਬੋਲਿਆ ਜਾਂਦਾ ਸੀ ਕਿ ਸੱਚੇ ਪਾਤਸ਼ਾਹ ਬਾਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸਦਾ ਸਲਾਬਤ ਰਹੇ ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਪਾਸ ਬਾਹਾਰਾਜੇ ਖਿਲਾਫ ਚਕਾਇਤਾ ਆਇਆ ਕਿ ਬਾਹਾਰਾਜਾ ਰਣਜੀਤ ਸਿੰਘ ਸਿੱਖੀ ਦੇ ਦਾਤਾ ਦੇ ਉਲਟ ਚੱਲ ਰਿਹਾ ਹੈ ਜਿਵੇਂ ਕਿ ਉਹ ਕੱਜਰੀਆ ਦਾ ਦਾਜ ਦੇਖਦਾ ਅਤੇ ਦਾੜੀ ਰੰਗਦਾ ਹੈ ਉਸ ਵਕਤ ਫਿਰ ਅਕਾਲੀ ਫੂਲਾ ਸਿੰਘ ਨੇ ਸ੍ਰੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸੁਨੇਹਾਂ ਭੇਜ ਕੇ ਸ਼ਿਕਾਇਤਾਂ ਸਬੰਧੀ ਸਪਸ਼ਟੀਕਰਨ ਮੰਗਿਆ ਪਰ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਅਲਗੋਲਿਆ ਕਰ ਦਿੱਤਾ ਜਦੋਂ ਮਹਾਰਾਜਾ ਆਪਣੀ ਸਵਾਈ ਦੇਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਪਾਸ ਦਾ ਆਇਆ ਤਾਂ ਉਸ ਵਕਤ ਫਿਰ ਅਕਾਲੀ ਫੂਲਾ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਹੁਕਮਨਾਮੇ ਜਾਰੀ ਕੀਤੇ ਜਿਨ੍ਹਾਂ ਵਿੱਚੋਂ ਪਹਿਲਾ ਹੁਕਮਨਾਮਾ ਇਹ ਸੀ ਕਿ ਹੋਲ ਸ਼੍ਰੀ ਦਰਬਾਰ ਸਾਹਿਬ ਅਦਰ ਕੜਾ ਪ੍ਰਚਾਰ ਚਾਈ ਖਜਾਦੇ ਵਿੱਚੋਂ ਆਈ ਬਾਇਆ ਨਾਲ ਨਹੀਂ ਬਲਕਿ ਪੂਰੀ ਸਿੱਖ ਕੌਮ ਦੇ ਦਿੱਤੇ ਦਸਵੰਦ ਨਾਲ ਤਿਆਰ ਹੋਵੇਗਾ ਦੂਜਾ ਹੁਕਮਨਾਮਾ ਇਹ ਸਿੱਖ ਸ੍ਰੀ ਅਕਾਲ ਤਖਤ ਸ੍ਰੀ ਦਰਬਾਰ ਸਾਹਿਬ ਵਿੱਚਰ ਜਾਨਾ ਔਣ ਵਾਲੀ ਅਰਦਾਸ ਵਿੱਚੋਂ ਬਾਹ ਰਾਜਾ ਰਜੀਤ ਸਿੰਘ ਦੇ ਰਾਜ ਦੀ ਸਲਾਮਤੀ ਵਾਲੀ ਲਾਈਨ ਕੱਟ ਦਿੱਤੀ ਜਾਵੇਗੀ ਇਹ ਗੱਲ ਜਦੋਂ ਬਾਹ ਰਾਜਾ ਰਜੀਤ ਸਿੰਘ ਨੂੰ ਪਤਾ ਲੱਗੀ ਤਾਂ ਉਸਨੇ ਅਕਾਲੀ ਬਾਬਾ ਫੂਲਾ ਸਿੰਘ ਨਾਲ رابطہ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵਕਤ ਅਕਾਲੀ ਫੂਲਾ ਸਿੰਘ ਨੇ ਅੱਗੇ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਬਸਰਾ ਔਰ ਤੇਰੇ ਜਾਂ ਮੇਰੇ ਵਿੱਚ ਨਹੀਂ ਰਿਹਾ ਬਲਕਿ ਤੇਰੇ ਅਤੇ ਸ੍ਰੀ ਅਕਾਲ ਤਖਤ ਦੇ ਦਰਬਾਰ ਬਣ ਗਿਆ ਹੈ ਇਸ ਲਈ ਔਰ ਤੈਨੂੰ ਸ੍ਰੀ ਅਕਾਲ ਤਖਤ ਦੇ ਸਰਮੁਖ ਹੀ ਪੇਸ਼ ਹੋਣਾ ਪਵੇਗਾ ਫੇਰ ਹੀ ਤੇਰੀ ਕੋਈ ਗੱਲਬਾਤ ਸੁਣੀ ਜਾਵੇਗੀ ਪਰ ਇਸ ਤੋਂ ਬਾਅਦ ਵੀ ਜਦੋਂ ਬਾਹਰਾਜਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ਦਾ ਹੋਇਆ ਤਾਂ ਅਕਾਲੀ ਫੂਲਾ ਸਿੰਘ ਨੇ ਉਸ ਨੂੰ ਤਰਖਾਈਆ ਘੋਸ਼ਿਤ ਕਰ ਦਿੱਤਾ ਇਸੇ ਦਰਾਂ ਇੱਕ ਦਿਨ ਫਿਰ ਜਦੋਂ ਬਾਹਰ ਰਾਜਾ ਰਜੀਤ ਸਿੰਘ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਅਤਰ ਜਾਣ ਲੱਗਾ ਤਾਂ ਅਕਾਲੀ ਫੁੱਲਾ ਸਿੰਘ ਨੇ ਖੁਦ ਹੀ ਆਪਣੀ ਤਲਵਾਰ ਬਿਆਰ ਵਿੱਚੋਂ ਬਾਹਰ ਕੱਢ ਲਈ ਤੇ ਆ ਕੇ ਦਰਸ਼ਨੀ ਡਿਉੜੀ ਦੇ ਸਾਹਮਣੇ ਖੜੇ ਹੋ ਗਏ ਅਤੇ ਗਰਜਵੀਂ ਆਵਾਜ਼ ਵਿੱਚ ਕਹਿਣ ਲੱਗੇ ਕਿਉਂ ਬਾਹਰ ਰਾਜਾ ਤੂੰ ਇੱਕ ਤੜਖਾਈਆ ਹੈ ਤੈਨੂੰ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪਵੇਗਾ ਫਿਰ ਹੀ ਤੇਰੀ ਭੁੱਲ ਬਖਸ਼ੀ ਜਾਵੇਗੀ ਤੇ ਫਿਰ ਹੀ ਤੂੰ ਦਰਸ਼ਨ ਕਰ ਸਕੇਗਾ ਇੱਕ ਤਰਖਾਇਆ ਬਹਾਦਰਾ ਜੀ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਹੱਕਦਾਰ ਨਹੀਂ ਹੈ ਉਸ ਵਕਤ ਫਿਰ ਸ਼ੇਰੇ ਪੱਜਾ ਬਹਾਦਰਾ ਰਜੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਤੇ ਪੇਸ਼ ਹੋਣਾ ਪਿਆ ਤੇ ਜਥੇਦਾਰ ਬਾਬਾ ਅਕਾਲੀ ਫੁੱਲਾ ਸਿੰਘ ਦੇ ਬਹਾਦਰਾ ਜੀ ਨੂੰ ਇਸ ਗਲਤੀ ਕਰਕੇ 100 ਕੋੜੇ ਮਾਰ ਦੀ ਸਜ਼ਾ ਸੁਲਾਈ ਗਈ ਉਸ ਵਕਤ ਫਿਰ ਬਹਾਦਰਾ ਰਜੀਤ ਸਿੰਘ ਪੰਜਾਬ ਦਾ ਬਹਾਦਰਾ ਸ੍ਰੀ ਅਕਾਲ ਤਖਤ ਦੇ ਬਾਹਰ ਇੱਕ ਇਬਲੀ ਦੇ ਦਰਖਤ ਨਾਲ ਵੱਢਿਆ ਹੋਇਆ ਸਿਰ ਝੁਕਾਈ ਖੜਾ ਸੀ ਬਹਾਦਰ राजे ਦੀ ਡਿਬਰਤਾ ਤੇ ਉੱਥੇ ਖੜੀ ਸੰਗਤ ਦੇ ਕਹਿਣ ਤੇ ਅਕਾਲੀ ਫੂਲਾ ਸਿੰਘ ਦੇ 100 ਕੋਣੇ ਬਾਤਾਂ ਦਾ ਬਾਰੇ ਪ੍ਰਕਾੜਾ ਪ੍ਰਚਾਰ ਦੀ ਛਾਈ ਖਜਾ ਦੇ ਵਿੱਚੋਂ ਸੇਵਾ ਅਤੇ ਅਰਦਾਸ ਵਿੱਚ ਬਹਾਦਰ राजे ਦਾ ਦਾਬ ਲੈਣ ਵਾਲੇ ਹੁਕਮਨਾਮਾ ਵਾਪਸ ਲਿਆ ਕਿਉਂਕਿ ਜੋ ਹੁਕਮਨਾਮਾ ਇੱਕ ਵਾਰ ਸ੍ਰੀ ਅਕਾਲ ਤਖਤ ਤੋਂ ਜਾਰੀ ਹੋ ਗਿਆ ਫਿਰ ਉਹ ਕਦੇ ਵਾਪਸ ਨਹੀਂ ਲਿਆ ਜਾ ਸਕਦਾ ਅਤੇ ਦਰਬਾਰ ਸਾਹਿਬ ਵਿੱਚ ਕੜਾ ਪ੍ਰਸ਼ਾਦ ਦੀ ਸੇਵਾ ਫਿਰ ਆਪ ਸਿੱਖ ਸੰਗਤ ਹੀ ਕਰਨ ਲੱਗੀ ਸਿੱਖ ਸੰਗਤ ਆਪਣੀ ਹیثیت ਅਨੁਸਾਰ ਆਪਣੀ ਸ਼ਰਤਾਂ ਮੁਤਾਬਕ ਉਸ ਵਕਤ ਪੈਸੇ ਦਿੱਦੀ ਸੀ ਤੇ ਜਿਸ ਦੇ ਬਦਲੇ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਸੀ ਇਸੇ ਕਰਕੇ ਉਸ ਵਕਤ ਤੋਂ ਲੈ ਕੇ ਅੱਜ ਤੱਕ ਹੋਰ ਸਿੱਖ ਸੰਗਤਾਂ ਹੀ ਆਪਣੀ ਸ਼ਰਧਾ ਅਤੇ ਸਮਰਥਾ ਮੁਤਾਬਕ ਦੇਗ ਪ੍ਰਸ਼ਾਦ ਲਈ ਬਾਇਆ ਦੇ ਕੇ ਪਰਚੀ ਪ੍ਰਾਪਤ ਕਰ ਰਹੀਆਂ ਹਨ ਸੋ ਦੋਸਤੋ ਇਹ ਸਿੱਖੜਾ ਪ੍ਰਸ਼ਾਦ ਦੀ ਪਰਚੀ ਦਾ ਇਤਿਹਾਸ ਜੋ ਅੱਜ ਤੱਕ ਉਦੋਂ ਤੋਂ ਲੈ ਕੇ ਚੱਲ ਰਿਹਾ ਹੈ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸਬੰਧੀ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬ੍ਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ